ਔਰ ਬਾਈਬਲ ਵੀ ਇਹੀ ਕਹਿੰਦਾ ਆ, ਪਰਮੇਸ਼ਰ ਨੇ ਕਿਹਾ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ
ਦੇਵਾਂਗਾ।
ਹਾਲੇਲੂਇਆ।
ਹਾਲੇਲੂਇਆ।
ਜੇ ਆਏ ਆ ਤੇ ਪੁਕਾਰਨ ਦੇ ਲਈ ਸੰਗਣਾ ਨਹੀਂ ਹੈ, ਸੰਗ ਨਹੀਂ ਹੋਣੀ ਚਾਹੀਦੀ। ਮੈਨੂੰ ਪਤਾ ਤੁਹਾਡੇ ਵਿੱਚ ਸੰਗ ਨਹੀਂ ਹੈ, ਤੁਹਾਡੇ ਵਿੱਚ ਆਲਸ ਆ। ਤੇ ਉਹ ਕਹਿੰਦਾ ਮੈਂ ਆਲਸੀਆਂ ਨੂੰ ਵੀ ਪਸੰਦ ਨਹੀਂ ਕਰਦਾ।
ਨਹੀਂ ਕਰਦਾ,
ਭੇਡ ਦੇ ਗੋਡੇ ਤੇ ਢਿੱਲੇ ਹੱਥਾਂ ਨੂੰ ਵੀ ਉਹ ਪਸੰਦ ਨਹੀਂ ਕਰਦਾ।
ਨਹੀਂ ਕਰਦਾ।
ਜਿਵੇਂ ਤੁਸੀਂ ਨਹੀਂ ਪਸੰਦ ਕਰਦੇ, ਉਵੇਂ ਉਹ ਵੀ ਉਹਨਾਂ ਚੀਜ਼ਾਂ ਨੂੰ ਪਸੰਦ। ਆਓ ਅਸੀਂ ਪ੍ਰਭੂ ਦੇ ਵਚਨ ਦੇ ਵਿੱਚ ਚੱਲਦੇ ਹਾਂ। ਅਸੀਂ ਦੇਖਦੇ ਹਾਂ ਅੱਜ ਵਿਵਸਥਾ ਸਾਰ ਉਹਦਾ ਛੇ ਚੈਪਟਰ ਸੋ ਦਸ ਆਇਤ ਦੇ ਵਿੱਚ ਆਓ ਤੇ ਦੇਖੋ ਪ੍ਰਭੂ ਦਾ ਵਚਨ ਅੱਜ ਸਾਡੇ ਨਾਲ ਕੀ ਗੱਲ ਕਰ ਰਿਹਾ ਹੈ। ਜਦੋਂ ਅਸੀਂ ਬਾਈਬਲ ਪੜ੍ਹਦੇ ਹਾਂ, ਇਹਦਾ ਮਤਲਬ ਪਰਮੇਸ਼ਵਰ ਸਾਡੇ ਨਾਲ ਗੱਲ ਕਰਦੇ ਆ। ਬੋਲੋ, ਕੌਣ ਗੱਲ ਕਰਦਾ ਹੈ?
ਪਰਮੇਸ਼ਵਰ।
ਪਰਮੇਸ਼ਵਰ। ਤੁਹਾਨੂੰ ਮੈਂ ਬੁਲਾਉਣਾ ਚਾਹੁੰਦਾ ਹਾਂ ਅੱਜ, ਤੁਹਾਡੀ ਜੀਭ ਦੇ ਉੱਤੇ ਸ਼ਬਦਾਂ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ ਹੈ। ਤੁਹਾਡੇ ਮੁਖ ਦੇ ਵਿੱਚੋਂ ਪਰਮੇਸ਼ਵਰ ਦੇ ਸ਼ਬਦ ਨਿਕਲਣੇ ਚਾਹੀਦੇ ਆ। ਜਦੋਂ ਤੁਸੀਂ ਆਪਣੀ ਜੀਭ ਦੇ ਉੱਤੋਂ ਦੀ ਪ੍ਰਭੂ ਦੇ ਸ਼ਬਦਾਂ ਨੂੰ ਲੰਘਾਉਂਦੇ ਹੋ, ਤਾਂ ਜਿਵੇਂ ਇੱਕ ਲੋਹੇ ਦੇ ਟੁਕੜੇ ਦੇ ਉੱਤੇ ਰੇਗਮਾਰ ਲੱਗਦਾ ਹੈ ਤੇ ਉਹ ਸਾਫ਼ ਹੁੰਦਾ ਹੈ, ਜਿਵੇਂ ਹੀ ਸਾਫ਼ ਹੁੰਦਾ ਤੇ ਚਮਕਦਾਰ ਵੀ ਹੁੰਦਾ ਹੈ, ਉਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਸ਼ਬਦ ਆਪਣੀ ਜੀਭ ਦੇ ਉੱਤੋਂ ਦੀ ਜਾਣ ਦਿੰਦੇ ਆ, ਲੰਘਾਉਂਦੇ ਆ, ਉਹਨੂੰ ਬੋਲਦੇ ਆ, ਤੇ ਫਿਰ ਤੁਹਾਡੀ ਜੀਭ, ਤੁਹਾਡੇ ਅੱਖਰ ਵੀ ਕੀ ਹੁੰਦੇ ਆ? ਸ਼ੁੱਧ ਹੁੰਦੇ ਆ। ਤੁਹਾਡਾ ਮੂੰਹ ਜਿਹੜਾ ਉਹ ਤਾਕਤ ਦੇ ਨਾਲ ਭਰ ਰਿਹਾ ਹੁੰਦਾ ਹੈ। ਔਰ ਅੱਜ ਵੀ ਤੁਹਾਡਾ ਮੂੰਹ ਜਿਹੜਾ ਉਹ ਤਾਕਤ ਦੇ ਨਾਲ ਭਰ ਰਿਹਾ ਹੈ। ਤੁਹਾਡੇ ਅੱਖਰਾਂ ਦੇ ਵਿੱਚ ਤਾਕਤ ਆਉਂਦੀ ਹੈ। ਬੋਲੋ ਆਮੀਨ। ਤੁਹਾਡੇ ਅੱਖਰਾਂ ਦੇ ਵਿੱਚ ਕੀ ਆਉਂਦੀ ਹੈ?
ਤਾਕਤ।
ਤਾਕਤ ਆਉਂਦੀ। ਪੜ੍ਹ ਵੀ ਕੀ ਲਿਖਿਆ। ਹਾਂ, ਏਦਾਂ ਹੋਊਗਾ
ਇਉਂ ਹੋਵੇਗਾ ਕਿ ਜਦ ਯਹੋਵਾ ਤੁਹਾਡਾ ਪਰਮੇਸ਼ਵਰ
ਜਦ ਯਹੋਵਾ ਤੁਹਾਡਾ ਪਰਮੇਸ਼ਰ। ਹਾਲੇਲੂਇਆ। ਕੌਣ? ਹੁਣ ਕਹੋ ਯਹੋਵਾ ਮੇਰਾ ਪਰਮੇਸ਼ਰ।
ਯਹੋਵਾ ਮੇਰਾ ਪਰਮੇਸ਼ਵਰ,
ਆਵਾਜ਼ ਨਹੀਂ ਆਈ। ਯਹੋਵਾ ਮੇਰਾ ਪਰਮੇਸ਼ਰ। ਪਰੌਂਠੇ ਘੱਟ ਖਾ ਕੇ ਆਇਆ ਕਰੋ, ਆਵਾਜ਼ ਨਿਕਲਦੀ ਨਹੀਂ ਕਰਕੇ ਪਰੌਂਠਿਆਂ ਨੇ ਭਾਰ ਏਡਾ ਪਾਇਆ। ਜਦੋਂ ਚਰਚ ਆਉਂਦੇ ਆ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਫਾਸਟਿੰਗ ਦੇ ਵਿੱਚ ਆਓ। ਚਰਚ ਨੂੰ ਜਦੋਂ ਤੁਸੀਂ ਫਾਸਟਿੰਗ ਦੇ ਨਾਲ ਆਓਗੇ, ਕਿਉਂਕਿ ਵਚਨ, ਪ੍ਰਾਰਥਨਾ ਤੇ ਫਾਸਟਿੰਗ ਇੱਕ ਬਹੁਤ ਪਾਵਰਫੁਲ ਸ਼ਕਤੀ ਹੈ, ਇਹ ਤਿਗੜੀ ਹੈ।
ਮੈਂ ਬਹੁਤ ਪਰਿਵਾਰਾਂ ਨੂੰ ਦੇਖਿਆ ਜਿਹੜੇ ਬਹੁਤ ਲੰਮੇ ਸਮੇਂ ਤੋਂ ਵਚਨ ਸੁਣਦੇ ਆ, ਵਚਨ ਸੁਣਦੇ ਆ, ਵਚਨ ਹੈਗਾ ਆ, ਉਹਨਾਂ ਨੂੰ ਪਤਾ ਆ। ਜਦੋਂ ਕੋਈ ਵਚਨ ਬੋਲਦਾ ਆ, ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਆਹ ਵਚਨ ਆ, ਪਰ ਵਚਨ ਉਹਨਾਂ ਦੇ ਹਿਰਦੇ 'ਚ ਨਹੀਂ ਹੈਗਾ, ਵਚਨ ਉਹਨਾਂ ਦੇ ਜੀਵਨ ਵਿੱਚ ਨਹੀਂ ਹੈਗਾ, ਵਚਨ ਉਹਨਾਂ ਦੇ ਕੰਨਾਂ ਦੇ ਵਿੱਚ ਆ। ਪਰ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ, ਉਹ ਕਹਿੰਦਾ ਮੇਰਾ ਵਚਨ ਤੇਰੇ ਦਿਲ ਦੀ ਤਖਤੀ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਹੈ। ਤੇ ਕਹਿੰਦਾ ਇਉਂ ਹੋਵੇਗਾ ਜਦ ਯਹੋਵਾ ਮੇਰਾ ਪਰਮੇਸ਼ਰ।
ਯਹੋਵਾ ਤੁਹਾਡਾ ਪਰਮੇਸ਼ਵਰ
ਅਗਲੀ ਗੱਲ,
ਤੁਹਾਨੂੰ ਉਸ ਧਰਤੀ ਵਿੱਚ
ਤੁਹਾਨੂੰ ਉਸ ਧਰਤੀ ਵਿੱਚ
ਜਿਹਦੇ ਤੁਹਾਨੂੰ ਦੇਣ ਦੀ ਸਹੁੰ
ਜਿਸ ਧਰਤੀ ਨੂੰ ਦੇਣ ਦਾ ਵਾਅਦਾ ਪਰਮੇਸ਼ਵਰ ਨੇ ਕੀਤਾ ਹੈ,
ਤੁਹਾਡੇ ਪਿਓ ਦਾਦਿਆਂ ਨਾਲ,
ਤੁਹਾਡੇ ਪਿਓ ਦਾਦਿਆਂ ਨਾਲ ਵਾਅਦਾ ਕੀਤਾ ਹੈ,
ਅਰਥਾਤ ਅਬਰਾਹਮ, ਇਸਹਾਕ ਅਤੇ ਯਾਕੂਬ
ਇੰਨੀ ਦੂਰ ਦੇ ਬੰਦਿਆਂ ਦਾ ਜਾ ਕੇ ਨਾਂ ਲੈ ਰਿਹਾ ਹੈ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਹਾਂ।
ਲਿਆਵੇਗਾ।
ਅਸੀਂ ਉਹਨਾਂ ਨੂੰ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਜਾਣਦੇ ਹਾਂ। ਉਹਨਾਂ ਦੇ ਰਾਹੀਂ ਪਰਮੇਸ਼ਵਰ ਸਾਡੇ ਨਾਲ ਇੱਕ ਵਾਅਦਾ ਕਰਦਾ ਹੈ। ਦੁਬਾਰਾ ਪੜ੍ਹੋ।
ਇਉਂ ਹੋਵੇਗਾ ਕਿ ਜਦ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਧਰਤੀ ਵਿੱਚ।
ਹਾਂ ਹਾਂ ਇੱਕ ਮਿੰਟ, ਇੱਥੇ ਇੱਕ ਧਰਤੀ ਦੀ ਗੱਲ ਹੋ ਰਹੀ ਹੈ। ਹਾਂ, ਇੱਕ ਧਰਤੀ ਪਰਮੇਸ਼ਵਰ ਨੇ ਸਾਨੂੰ ਦੇਣ ਦੇ ਲਈ ਵਾਅਦਾ ਕੀਤਾ ਆ। ਹੁਣ ਤੁਸੀਂ ਸੋਚਦੇ ਹੋਵੋਗੇ ਉਹ ਕਿਹੜੀ ਧਰਤੀ ਹੋਊਗੀ? ਧਰਤੀ ਕੋਈ ਵੀ ਹੋ ਸਕਦੀ ਹੈ। ਜਿੱਥੇ ਤੁਸੀਂ ਰਹਿੰਦੇ ਆ, ਅਗਰ ਉਸ ਧਰਤੀ ਉੱਤੇ ਤੁਹਾਡੇ ਲਈ ਬਰਕਤਾਂ ਦਾ ਐਲਾਨ ਹੋ ਜਾਵੇ, ਉਹ ਧਰਤੀ ਤੁਹਾਡੇ ਲਈ ਜੀਵਨ ਦਾ ਫਲ ਖੋਲ ਦੇਵੇ, ਉਹ ਧਰਤੀ ਤੁਹਾਡੇ ਲਈ ਆਪਣੇ ਫਲ ਖੋਲ ਦੇਵੇ, ਉਹ ਧਰਤੀ ਤੁਹਾਡੇ ਲਈ ਆਪਣੀਆਂ ਬਲੇਸਿੰਗ ਨੂੰ ਖੋਲ ਦੇਵੇ। ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਜਿਹੜੇ ਧਰਤੀ ਉੱਤੇ ਉਹ ਰਹਿੰਦੇ ਆ, ਉਹ ਧਰਤੀ ਸ਼ਰਾਫਤ ਆ, ਉਹ ਧਰਤੀ ਦੇ ਟੁਕੜੇ ਤੇ ਸ਼ਰਾਫ ਹੈ, ਉਹ ਵਾਧੇ ਨਹੀਂ ਹੈ, ਫੁੱਲਦੇ ਨਹੀਂ ਹੈ। ਅਗਰ ਉਸ ਧਰਤੀ ਦੇ ਟੁਕੜੇ ਦੇ ਸ਼ਰਾਫ ਨੂੰ ਤੋੜਨਾ ਹੈ, ਉਹਦੇ ਲਈ ਤੁਹਾਨੂੰ ਇੱਕ ਅੱਛੇ ਪਰਮੇਸ਼ਵਰ ਦੇ ਜਨ ਦੀ ਪ੍ਰਾਰਥਨਾ ਚਾਹੀਦੀ ਹੈ। ਉਹ ਜਦੋਂ ਜਾਏਗਾ ਤੇ ਉਹ ਕਹੇਗਾ, ਪ੍ਰਭੂ ਮੈਂ ਪ੍ਰਾਰਥਨਾ ਕਰਦਾ ਹਾਂ, ਇਸ ਧਰਤੀ ਦੇ ਸ਼ਰਾਫ ਨੂੰ ਤੋੜ ਦਿੰਦਾ ਹਾਂ। ਜਦੋਂ ਧਰਤੀ ਦਾ ਸ਼ਰਾਫ ਟੁੱਟ ਜਾਏਗਾ, ਉਹ ਧਰਤੀ ਤੁਹਾਡੇ ਲਈ ਪਰਮੇਸ਼ਵਰ ਦੇ ਵਾਅਦਿਆਂ ਦੀ ਧਰਤੀ ਬਣ ਜਾਊਗੀ। ਕਦੀ ਨੋਟ ਨਹੀਂ ਕਰਦੇ ਅਸੀਂ। ਕੋਈ ਕਹਿੰਦਾ ਜੀ ਆ ਜਦੋਂ ਦਾ ਘਰ ਬਣਾਇਆ ਨਾ, ਬਸ ਪੁੱਠੀਆਂ ਹੀ ਪੈਂਦੀਆਂ। ਜਦੋਂ ਦਾ ਘਰ ਬਣਾਇਆ ਬਸ ਗਾਂਹ ਨੂੰ ਨਹੀਂ ਗਏ, ਪਿੱਛੇ ਨੂੰ ਹੀ ਗਏ ਆ। ਘਰ ਕਾਹਦਾ ਬਣਾ ਲਿਆ ਜੀ, ਪਤਾ ਨਹੀਂ ਨਜ਼ਰਾਂ ਲੱਗ ਗਈਆਂ। ਸੋਚਣ ਦੀ ਗੱਲ ਹੈ, ਵਿਚਾਰਨ ਦੀ ਗੱਲ ਹੈ। ਬਾਈਬਲ ਦੇ ਹਰ ਪੰਨੇ ਤੇ ਰੈੱਡ ਲਾਈਟਾਂ ਜਗ ਰਹੀਆਂ ਨੇ।
ਪਰ ਦੇਖੇਗਾ ਉਹ ਜਿਹਦੀਆਂ ਅੱਖਾਂ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਖੁੱਲੀਆਂ ਹੋਈਆਂ ਨੇ। ਦੇਖੇਗਾ ਉਹ ਜਿਹੜਾ ਆਤਮਾ ਦੇ ਦੁਆਰਾ ਪਰਮੇਸ਼ਵਰ ਦੇ ਉਸ ਪਿਆਰ ਨੂੰ ਸਮਝ ਸਕਦਾ ਹੈ। ਦੇਖੇਗਾ ਉਹ ਜਿਹੜਾ ਪਰਮੇਸ਼ਵਰ ਦੇ ਨਾਲ ਵਫਾਦਾਰ ਹੈ। ਸਮਝੇਗਾ ਉਹ ਜਿਹੜਾ ਬੋਲੇਗਾ, ਜਿਹੜਾ ਸ਼ੁੱਧ ਹੋ ਜਾਏਗਾ, ਜਿਹੜਾ ਪਰਮੇਸ਼ਵਰ ਦੀ ਚਮਕ ਨੂੰ ਲਏਗਾ ਆਪਣੇ ਉੱਤੇ। ਦਸ ਆਇਤ ਫਿਰ ਪੜ੍ਹ ਲਓ ਇੱਕ ਵਾਰੀ। ਹਾਂ।
ਇਉਂ ਹੋਵੇਗਾ ਕਿ ਜਦ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਧਰਤੀ ਵਿੱਚ ਜਿਹਦੇ ਤੁਹਾਨੂੰ ਦੇਣ ਦੀ ਸਹੁੰ।
ਹਾਂ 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 ਪਰਮੇਸ਼ਵਰ ਨੇ ਇੱਕ ਧਰਤੀ ਸਾਨੂੰ ਦੇਣ ਦੀ ਸਹੁੰ, ਮਤਲਬ ਕਿ ਵਾਅਦਾ ਕੀਤਾ ਹੈ ਕਿ ਉਹ ਧਰਤੀ ਅਸੀਂ ਪ੍ਰਾਪਤ ਕਰ ਲਈ ਹੈ, ਉਹ ਧਰਤੀ ਸਾਨੂੰ ਮਿਲ ਗਈ, ਮੈਨੂੰ ਤਾਂ ਮਿਲ ਗਈ। ਐ ਜ਼ਮੀਨ ਜਿੱਥੇ ਤੁਸੀਂ ਬੈਠੇ ਆ, ਇੱਥੇ ਅਸੀਂ ਆਲੂ ਬੀਜਦੇ ਸੀ, ਪਰ ਪ੍ਰਭੂ ਨੇ ਕੀ ਕੀਤਾ? ਆਲੂਆਂ ਦੇ ਥਾਂ ਤੇ ਅੱਜ ਕੀ ਲਾਤੇ ਇੱਥੇ? ਕਿੰਨੇ ਗੁਣਾ ਬਲੇਸਿੰਗ ਮਿਲ ਗਈ। ਆਲੂ ਨਹੀਂ ਅੱਜ ਇੱਥੇ। ਇੱਥੇ ਕੌਣ ਹੈ? ਇੱਕ ਪਰਮੇਸ਼ਵਰ ਦੇ ਸਰੂਪ ਤੇ ਬਣੇ ਹੋਏ ਲੋਕ ਆਲੂਆਂ ਦੀ ਤਰ੍ਹਾਂ ਇੱਥੇ ਆ ਕੇ ਬਹਿੰਦੇ ਨੇ। ਓਨੇ ਖੱਤੇ 'ਚ ਆਲੂ ਨਹੀਂ ਹੁੰਦੇ ਜਿੰਨੇ ਬੰਦੇ ਬਹਿੰਦੇ ਨੇ ਆ ਕੇ।
ਹਾਲੇਲੂਇਆ।
ਮੈਂ ਇਸ ਧਰਤੀ ਨੂੰ ਪਰਮੇਸ਼ਵਰ ਦੇ ਨਾਮ ਦੇ ਵਿੱਚ, ਉਸ ਵਾਅਦੇ ਦੇ ਵਿੱਚ ਬਦਲਦੇ ਹੋਏ ਦੇਖਿਆ ਹੈ। ਇਹ ਧਰਤੀ ਪਰਮੇਸ਼ਵਰ ਨੇ ਮੇਰੇ ਲਈ ਬਲੈਸ ਕੀਤੀ ਹੈ। ਕੀ ਤੁਸੀਂ ਆਪਣੀ ਧਰਤੀ ਨੂੰ ਬਲੈਸ ਹੁੰਦੇ ਦੇਖ ਲਿਆ ਹੈ? ਮੈਂ ਚਾਹੁੰਦਾ ਧਰਤੀ ਥੋੜੀ ਹੈ ਭਾਵੇਂ ਬਹੁਤੀ ਹੈ, ਤੁਸੀਂ ਉਸ ਧਰਤੀ ਤੇ ਰਹਿੰਦੇ ਹੋ। ਜ਼ਰੂਰੀ ਨਹੀਂ ਜਿਹੜੀ ਧਰਤੀ ਤੁਹਾਡੇ ਕੋਲ ਹੈ, ਜਿਹਦੀ ਰਜਿਸਟਰੀ ਹੈ, ਉਹੀ ਤੁਹਾਡੀ ਧਰਤੀ ਹੈ। ਨਹੀਂ ਨਹੀਂ, ਭਾਵੇਂ ਰਜਿਸਟਰੀ ਹੈਗੀ ਆ ਭਾਵੇਂ ਨਹੀਂ ਹੈਗੀ, ਪਰ ਉਹ ਧਰਤੀ ਤੁਹਾਡੇ ਲਈ ਮੂੰਹ ਖੋਲ ਦੇਗੀ, ਆਪਣਾ ਫਲ ਦੇਗੀ ਤੁਹਾਡੇ ਵਾਸਤੇ। ਉਸ ਧਰਤੀ ਉੱਤੇ ਤੁਸੀਂ ਮੁਬਾਰਕ ਗਿਣੇ ਜਾਓਗੇ। ਉਸ ਧਰਤੀ ਉੱਤੇ ਤੁਹਾਡੇ ਲਈ ਬਲੇਸਿੰਗਸ ਹੋਣਗੀਆਂ, ਉਪਜਾਊ ਜ਼ਮੀਨਾਂ ਹੋਣਗੀਆਂ, ਉਹਦੇ ਵਿੱਚ ਅੱਛਾ ਅਨਾਜ ਆਏਗਾ, ਅੰਗੂਰ ਆਣਗੇ, ਫਲ ਆਣਗੇ। ਕਿਉਂ? ਕਿਉਂਕਿ ਜਿਹੜਾ ਵਾਅਦਾ ਪਰਮੇਸ਼ਵਰ ਨੇ ਤੁਹਾਡੇ ਜੰਮਣ ਤੋਂ ਪਹਿਲਾਂ ਕੀਤਾ ਸੀ ਤੁਹਾਡੇ ਵਡੇਰਿਆਂ ਦੇ ਨਾਲ, ਉਹ ਵਾਅਦਾ ਪਰਮੇਸ਼ਵਰ ਅੱਜ ਤੁਹਾਡੇ ਜੀਵਨ ਦੇ ਵਿੱਚ ਪੂਰਾ ਕਰਨ ਦੇ ਲਈ ਤਿਆਰ ਹੈ। ਤੁਸੀਂ ਇੱਥੇ ਕਿਉਂ ਆਏ ਹੋ? ਖੋਜੇਵਾਲ ਦੀ ਧਰਤੀ ਉਹ ਧਰਤੀ ਹੈ ਜਿੱਥੇ ਤੁਸੀਂ ਬਾਰ-ਬਾਰ ਆ ਰਹੇ ਹੋ, ਕਿਉਂਕਿ ਇੱਥੇ ਹੀ ਤੁਹਾਡੇ ਲਈ ਪ੍ਰਾਰਥਨਾਵਾਂ ਦੇ ਰਸਤੇ ਖੁੱਲੇ ਹਨ ਤੇ ਬਰਕਤਾਂ ਦੇ ਰਸਤੇ ਖੁੱਲੇ ਹਨ। ਇਸੇ ਲਈ ਤੁਸੀਂ ਇੱਥੇ ਬਾਰ-ਬਾਰ ਆ ਰਹੇ ਹੋ ਔਰ ਖੁਦਾ ਤੁਹਾਨੂੰ ਇੱਥੇ ਬਾਰ-ਬਾਰ ਬੁਲਾ ਰਿਹਾ ਹੈ, ਕਿਉਂਕਿ ਇਸੇ ਹੀ ਧਰਤੀ ਦੇ ਦੁਆਰਾ ਤੁਹਾਡੀਆਂ ਧਰਤੀਆਂ ਬਲੈਸ ਕੀਤੀਆਂ ਜਾਣਗੀਆਂ। ਯੀਸੂ ਮਸੀਹ ਇੱਕ ਧਰਤੀ ਤੇ ਆਏ, ਜਰੂਸ਼ਲਮ ਦੀ ਧਰਤੀ। ਇੱਕ ਧਰਤੀ ਦੇ ਦੁਆਰਾ ਬਲੇਸਿੰਗ ਉੱਥੋਂ ਚੱਲੀ ਜਰੂਸ਼ਲਮ ਤੋਂ। ਅੱਜ ਖੋਜੇਵਾਲ ਦੀ ਧਰਤੀ ਤੇ ਵੀ ਉਹੀ ਬਲੇਸਿੰਗ ਆ ਜਿਹੜੀ ਯੀਸੂ ਮਸੀਹ ਦੇ ਸਮੇਂ ਜਰੂਸ਼ਲਮ ਦੀ ਧਰਤੀ ਤੇ ਆਈ।
ਆਮੀਨ।
ਪਰਮੇਸ਼ਵਰ ਦਾ ਮਸਹ, ਪਰਮੇਸ਼ਵਰ ਦਾ ਗਿਆਨ, ਪਰਮੇਸ਼ਵਰ ਦਾ ਵਚਨ, ਪਰਮੇਸ਼ਵਰ ਦਾ ਜਲਾਲ, ਪਰਮੇਸ਼ਵਰ ਦੇ ਵਾਅਦੇ ਚੱਲਦੇ ਆ, ਉਹ ਦੂਰੀ ਤੈਅ ਕਰਦੇ ਆ। ਉਹ ਤੁਹਾਡੇ ਤੱਕ ਆ ਰਹੇ ਨੇ, ਫਿਰ ਤੁਹਾਡੇ ਬੱਚਿਆਂ ਤੱਕ ਆ ਰਹੇ ਨੇ, ਫਿਰ ਉਹਨਾਂ ਦੇ ਬੱਚਿਆਂ ਤੱਕ ਜਾਣਗੇ। ਹਰ ਚੀਜ਼ ਪਰਮੇਸ਼ਵਰ ਦੀ ਟਰੈਵਲ ਕਰਦੀ ਹੈ। ਸਵਰਗਦੂਤ ਟਰੈਵਲ ਕਰਦੇ ਆ, ਉਹ ਤੁਹਾਡੇ ਨਾਲ ਗੱਲ ਕਰਦੇ ਆ। ਬਚਾਉਣ ਵਾਲੇ ਸਵਰਗਦੂਤ, ਲੜਾਈ ਕਰਨ ਵਾਲੇ ਸਵਰਗਦੂਤ, ਸੁਨੇਹਾ ਪਹੁੰਚਾਉਣ ਵਾਲੇ ਸਵਰਗਦੂਤ, ਕੈਦ ਵਿੱਚੋਂ ਬਾਹਰ ਕੱਢਣ ਵਾਲੇ ਸਵਰਗਦੂਤ, ਯੁੱਧ ਕਰਨ ਵਾਲੇ ਸਵਰਗਦੂਤ, ਉਪਾਸਨਾ ਕਰਨ ਵਾਲੇ ਸਵਰਗਦੂਤ, ਬਹੁਤ ਪ੍ਰਕਾਰ ਦੇ ਸਵਰਗਦੂਤ ਨੇ। ਫੇਰ ਪੜ੍ਹੀਏ ਇਹਨੂੰ ਇੱਕ ਵਾਰੀ ਆਪਾਂ। ਹੈਲੋ, ਸਮਝ ਆ ਰਹੀ ਹੈ? ਤੁਸੀਂ ਕਦੇ ਰਸ ਪੀਤਾ? ਰਸ ਗੰਨੇ ਦਾ ਜੂਸ। ਉਹ ਕੀ ਕਰਦਾ? ਗੰਨੇ ਨੂੰ ਲਾਉਂਦਾ, ਕੱਢ ਕੇ ਫੇਰ ਇੱਧਰ ਦੀ ਪਾ ਦਿੰਦਾ, ਫੇਰ ਆਪਣਾ ਸੋਚਦੇ ਬਸ ਕਰ ਹੁਣ ਇਹ ਚੋਂ ਕੀ ਕੱਢਣਾ। ਆਖਿਰ ਦੇ ਵਿੱਚ ਫਿਰ ਉਹ ਵਿੱਚ ਉਹਦੇ ਨਿੰਬੂ ਪਾ ਕੇ, ਪੁਦੀਨਾ ਪਾ ਕੇ ਇੱਕ ਵਾਰੀ ਫੇਰ ਲੰਘਾ ਦਿੰਦਾ। ਆ ਜਾਓ ਫੇਰ ਲੰਘਾ ਦਈਏ ਇੱਕ ਵਾਰੀ ਫਿਰ। ਹਾਂ, ਪੜ੍ਹ ਬਈ।
ਇਉਂ ਹੋਵੇਗਾ ਜਦ ਯਹੋਵਾ ਤੁਹਾਡਾ ਪਰਮੇਸ਼ਵਰ
ਹਾਂ, ਜਦ ਯਹੋਵਾ ਤੁਹਾਡਾ ਪਰਮੇਸ਼ਵਰ, ਕਿਹਦਾ ਪਰਮੇਸ਼ਵਰ?
ਸਾਡਾ ਪਰਮੇਸ਼ਵਰ।
ਇਹਦਾ ਮਤਲਬ ਪਹਿਲਾਂ ਸਾਨੂੰ ਆਪਣਾ ਪਰਮੇਸ਼ਵਰ ਬਣਾਉਣਾ ਪਊਗਾ, ਮੰਨਣਾ ਪਊਗਾ ਕਿ ਮੇਰਾ ਪਰਮੇਸ਼ਰ ਹੈ। ਕਈ ਤਾਂ ਮੰਨਦੇ ਹੀ ਨਹੀਂ ਹਜੇ, ਕਈਆਂ ਨੇ ਮੰਨਿਆ ਨਹੀਂ ਹੈ। ਜਿਹੜੀਆਂ ਮੰਨਣ ਮਨਾਉਣ ਦੀਆਂ ਗੱਲਾਂ ਹੁੰਦੀਆਂ ਉਹ ਪ੍ਰਚਾਰਕਾਂ ਦੇ ਨਾਲ ਨਹੀਂ ਹੁੰਦੀਆਂ, ਉਹ ਤੁਹਾਡੇ ਦਿਲ ਦੀ ਗੱਲ ਹੈ, ਦਿਲ ਦੀ। ਦਿਲ ਕਾ ਮਾਮਲਾ ਹੈ। ਹਾਂ, ਪੜ੍ਹ ਬਈ। ਹਾਂ, ਹਾਂ, ਉਸ ਧਰਤੀ ਵਿੱਚ।
ਤੁਹਾਨੂੰ ਉਸ ਧਰਤੀ ਵਿੱਚ
ਕਿਹੜੀ ਧਰਤੀ? ਜਦੋਂ ਤੁਸੀਂ ਉਹਨੂੰ ਆਪਣਾ ਪਰਮੇਸ਼ਵਰ ਮੰਨ ਲਿਆ, ਫਿਰ ਉਹ ਤੁਹਾਨੂੰ ਉਹ ਧਰਤੀ ਦਿੰਦਾ ਹੈ। ਇਹ ਨਿਸ਼ਾਨੀ ਹੈ, ਯਾਦ ਰੱਖਿਓ। ਮੈਂ ਬਹੁਤ ਧਰਤੀ ਤੇ ਪਰਿਵਾਰਾਂ ਨੂੰ ਮਿਲਦਾ ਰਹਿਣਾ। ਮੈਂ ਬਹੁਤ ਇਦਾਂ ਦੇ ਲੋਕਾਂ ਨੂੰ ਮਿਲਿਆ ਜਿਹੜੇ ਕਹਿੰਦੇ ਜੀ ਬਹੁਤ ਵੱਡੀ ਵੱਡੀ ਖੇਤੀ ਕਰਦੇ ਆ, ਬਾਅਦ ਵਿੱਚ ਉਹ ਕਹਿੰਦੇ ਬਚਦਾ ਨਹੀਂ ਕੁਛ ਜੀ, ਬਸ ਦਿਖਾਵੇ ਦੀਆਂ ਗੱਲਾਂ ਹੀ ਆ। ਮੈਂ ਕਹਿਣਾ ਚਾਹੁੰਦਾ ਅੱਜ ਦਿਖਾਵੇ ਦੀਆਂ ਗੱਲਾਂ ਨਹੀਂ, ਤੁਹਾਡੀ ਧਰਤੀ ਅੱਜ ਤੋਂ ਬਾਅਦ ਬਲੈਸ ਕੀਤੀ ਜਾਊਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਸ ਧਰਤੀ ਤੇ ਤੁਸੀਂ ਰਹਿੰਦੇ ਹੋ, ਜਿਸ ਧਰਤੀ ਦੇ ਉੱਤੇ ਤੁਸੀਂ ਸੌਂਦੇ ਹੋ ਨਾ, ਛੇ ਬਾਈ ਤਿੰਨ ਦਾ ਪਲੰਘ ਲਾ ਕੇ, ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਯਿਸੂ ਮਸੀਹ ਦੇ ਨਾਲ ਅੱਜ ਬਲੈਸ ਕੀਤੀ ਜਾਊਗੀ।
ਆਮੇਨ।
ਉੱਥੇ ਬਿਮਾਰੀਆਂ ਨਹੀਂ ਹੋਣਗੀਆਂ, ਪਰੇਸ਼ਾਨੀਆਂ ਨਹੀਂ ਹੋਣਗੀਆਂ, ਸ਼ੈਤਾਨੀ ਸ਼ਕਤੀਆਂ ਨਹੀਂ ਹੋਣਗੀਆਂ, ਡਰ ਨਹੀਂ ਹੋਊਗਾ, ਭੈ ਨਹੀਂ ਹੋਊਗਾ, ਲੜਾਈ ਦੇ ਆਤਮਾ ਨਹੀਂ ਹੋਣਗੇ, ਡਿਪਰੈਸ਼ਨ ਨਹੀਂ ਹੋਊਗਾ, ਬੀਪੀ ਨਹੀਂ ਹੋਊਗਾ, ਸ਼ੂਗਰ ਨਹੀਂ ਹੋਊਗਾ, ਪੱਥਰੀਆਂ ਨਹੀਂ ਹੋਣਗੀਆਂ, ਰਸੌਲੀਆਂ ਨਹੀਂ ਹੋਣਗੀਆਂ, ਕੈਂਸਰ ਨਹੀਂ ਹੋਊਗਾ। ਕਰਕੇ ਉਹ ਧਰਤੀ ਪ੍ਰਭੂ ਯਿਸੂ ਦੇ ਨਾਂ 'ਚ ਕੀ ਕੀਤੀ ਜਾਊਗੀ?
ਆਸ਼ੀਸ਼।
ਬਲੈਸ ਕੀਤੀ ਜਾਊਗੀ। ਬੋਲੋ, ਮੇਰੀ ਧਰਤੀ ਬਲੈਸ ਕੀਤੀ ਗਈ ਹੈ।
ਮੇਰੀ ਧਰਤੀ ਬਲੈਸ ਕੀਤੀ ਗਈ ਹੈ।
ਉਹ ਧਰਤੀ ਜਿੱਥੇ ਮੈਂ ਸੌਂਦਾ ਹਾਂ ਬਲੈਸ ਕੀਤੀ ਗਈ ਹੈ, ਜਿੱਥੇ ਮੈਂ ਰੋਟੀਆਂ ਪਕਾਉਣਾ ਬਲੈਸ ਕੀਤੀ ਗਈ ਹੈ, ਜਿੱਥੇ ਮੈਂ ਬਹਿ ਕੇ ਖਾਣਾ ਉਹ ਬਲੈਸ ਕੀਤੀ ਗਈ ਹੈ, ਜਿੱਥੇ ਮੈਂ ਕੰਮ ਕਰਦਾ ਉਹ ਬਲੈਸ ਕੀਤੀ ਗਈ ਹੈ, ਔਰ ਜਿੱਥੇ ਮੈਂ ਹੁਣ ਬੈਠਾ ਇਹ ਵੀ ਧਰਤੀ ਬਲੈਸ ਕੀਤੀ ਗਈ ਹੈ।
ਧਰਤੀ ਜਿੱਥੇ ਮੈਂ ਸੌਣਾ ਬਲੈਸ ਬਲੈਸ ਕੀਤੀ ਗਈ ਹੈ।
ਮੈਂ ਵਿਸ਼ਵਾਸ ਕਰਦਾ ਹਾਂ। ਜੀ ਪੜੋ।
ਜਿਹਦੇ ਤੁਹਾਨੂੰ ਦੇਣ ਦੀ ਸਹੁੰ,
ਵਾਹ, ਜਿਹਨੇ ਤੁਹਾਨੂੰ ਦੇਣ ਦਾ ਵਾਅਦਾ, ਕਹਿੰਦੇ ਜੀ ਮੈਂ ਬਾਈਬਲ ਪੜ੍ਹੀ ਆ, ਆ ਹਜੇ ਇੱਕ ਆਇਤ ਨਹੀਂ ਪੂਰੀ ਹੋਈ ਤਾਂ ਵੀਹ ਮਿੰਟ ਹੋ ਗਏ ਆ। ਬਾਈਬਲ ਪੜ੍ਹਨ ਵਿੱਚ ਤੇ ਬਾਈਬਲ ਨੂੰ ਸਮਝਣ ਵਿੱਚ ਫਰਕ ਆ। ਤੁਸੀਂ ਪੜ੍ਹੀ ਆ ਮੈਨੂੰ ਪਤਾ ਹੈ, ਪਰ ਮੈਂ ਜੋ ਤੁਹਾਡੇ ਨਾਲ ਗੱਲ ਕਰ ਰਿਹਾ ਉਹ ਧਰਤੀ, ਇਹਦਾ ਮਤਲਬ ਧਰਤੀ ਪਰਮੇਸ਼ਵਰ ਦੇ ਅਧੀਨ ਹੈ ਔਰ ਧਰਤੀ ਪਰਮੇਸ਼ਵਰ ਦੀ ਆਵਾਜ਼ ਸੁਣਦੀ ਹੈ। ਸੁਣਦੀ ਕਿੱਦਾਂ? ਧਰਤੀ ਨੂੰ ਕੀ ਲੱਗਿਆ? ਕੰਨ ਲੱਗਿਆ। ਜੇ ਕਿਸੇ ਨੂੰ ਕਹੀਏ ਧਰਤੀ ਨੂੰ ਕੰਨ ਲੱਗਿਆ, ਕਹਿੰਦਾ ਜਾ ਕਮਲਾ ਹੋਇਆ ਫਿਰਦਾ। ਜੇ ਕਹੀਏ ਕੰਧਾਂ ਨੂੰ ਕੰਨ ਹੁੰਦੇ, ਕਹਿੰਦਾ ਹਾਂ ਕੰਧਾਂ ਨੂੰ ਹੁੰਦੇ ਆ, ਧਰਤੀ ਨੂੰ ਨਹੀਂ ਹੁੰਦੇ। ਧਰਤੀ ਨੂੰ ਵੀ ਕੰਨ ਹੁੰਦੇ ਆ। ਤੁਹਾਨੂੰ ਚਾਹੀਦਾ ਹੈ ਉਸ ਪਰਮੇਸ਼ਵਰ ਦੀ ਪਾਵਰ ਨੂੰ ਸਮਝੋ ਜਿਹੜੀ ਯਹੋਵਾ ਦੇ ਲੋਕਾਂ ਦੇ ਵਿੱਚ ਕੰਮ ਕਰਦੀ ਹੈ। ਉਸ ਪਾਵਰ ਨੂੰ ਸਮਝੀਏ ਜਿਸ ਪਾਵਰ ਦੇ ਨਾਲ ਅਸੀਂ ਕੰਮ ਕਰਵਾ ਸਕਦੇ ਹਾਂ, ਜਿਸ ਪਾਵਰ ਦੇ ਨਾਲ ਕੰਮ ਕੀਤੇ ਜਾ ਸਕਦੇ ਹਾਂ, ਜਿਹੜੀ ਪਾਵਰ ਕੰਮ ਕਰਦੀ ਆ, ਜਿਹੜੀ ਪਾਵਰ ਤੁਹਾਨੂੰ ਕਹਿ ਰਹੀ ਆ ਮੈਂ ਤੁਹਾਡਾ ਸਵਾਗਤ ਕਰਦੀ ਆ, ਮੇਰੀ ਆਵਾਜ਼ ਸੁਣੋ ਔਰ ਤੁਸੀਂ ਕਦੇ ਵੀ ਨਿਰਾਸ਼ ਨਹੀਂ ਹੋਵੋਗੇ ਔਰ ਤੁਸੀਂ ਵਧਦੇ ਜਾਓਗੇ। ਪੜੋ ਬਈ ਫਿਰ। ਹਾਂ
ਜਿਹਦੇ ਤੁਹਾਨੂੰ ਦੇਣ ਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ।
ਹਾਂ ਹਾਂ ਇੱਕ ਧਰਤੀ ਹੈਗੀ ਆ ਜਿਹੜੀ ਵਾਅਦੇ ਦੀ ਧਰਤੀ ਹੈ। ਬੋਲੋ ਆਮੀਨ।
ਆਮੀਨ।
ਇੱਕ ਧਰਤੀ ਹੈ ਜਿਹੜੀ ਵਾਅਦੇ ਤੋਂ ਬਿਨਾਂ ਆ। ਇੱਕ ਧਰਤੀ ਕਿਹੜੀ ਹੈ?
ਵਾਅਦੇ ਵਾਅਦੇ ਦੀ ਧਰਤੀ, ਵਾਅਦੇ ਦੀ ਧਰਤੀ,
ਬੋਲੋ ਤਾਂ ਸਹੀ। ਇੱਕ ਧਰਤੀ, ਬੋਲੋ, ਇੱਕ ਧਰਤੀ ਵਾਅਦੇ ਦੀ ਧਰਤੀ।
ਇੱਕ ਧਰਤੀ ਵਾਅਦੇ ਦੀ ਧਰਤੀ,
ਹੱਥ ਤੇ ਕੱਢੋ ਬਾਹਰ, ਦੇਖੀਏ ਹੱਥ। ਹਾਂ ਬੋਲੋ, ਇੱਕ ਧਰਤੀ ਵਾਅਦੇ ਦੀ ਧਰਤੀ, ਇੱਕ ਧਰਤੀ ਬਿਨਾਂ ਵਾਅਦੇ ਵਾਲੀ ਧਰਤੀ।
ਇੱਕ ਧਰਤੀ ਵਾਅਦੇ ਦੀ ਧਰਤੀ, ਇੱਕ ਧਰਤੀ ਬਿਨੇ ਵਾਅਦੇ ਵਾਲੀ।
ਹੁਣ ਤੁਸੀਂ ਜ਼ਰਬਾਂ ਤਕਸੀਮਾਂ ਲਾਓ ਕਿ ਤੁਸੀਂ ਵਾਅਦੇ ਦੀ ਧਰਤੀ ਤੇ ਆ ਕਿ ਬਿਨਾਂ ਵਾਅਦੇ ਵਾਲੀ ਧਰਤੀ ਤੇ ਆ। ਜੇ ਵਾਅਦੇ ਦੀ ਧਰਤੀ ਤੇ ਆ ਤੇ ਅੱਜ ਇੱਥੇ ਪ੍ਰਾਰਥਨਾ ਕਰਕੇ ਜਾਇਓ, ਤੁਹਾਡੀਆਂ ਜ਼ਮੀਨਾਂ ਤੁਹਾਡੇ ਲਈ ਫਲ ਵਾਸਤੇ ਮੂੰਹ ਖੋਲਣਗੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਂ, ਅਗਲੀ ਗੱਲ
ਅਰਥਾਤ ਅਬਰਾਹਮ,
ਦੇਖੋ, ਜਿਹੜੀ ਜ਼ਮੀਨ ਹੈ ਜਦੋਂ ਆਪਣਾ ਫਲ ਤੁਹਾਨੂੰ ਦੇਗੀ ਉਹਦੇ ਵਿੱਚ ਤੰਦਰੁਸਤੀ ਹੋਏਗੀ। ਹਾਲੇਲੂਇਆ। ਕੀ ਹੋਏਗੀ?
ਤੰਦਰੁਸਤ
ਤੰਦਰੁਸਤੀ ਹੋਏਗੀ। ਔਰ ਲਿਖਿਆ ਤੁਸੀਂ ਬਾੜੇ ਦੇ ਬੱਚਿਆਂ ਵਾਂਗ ਕੁੱਦੋਗੇ, ਛਾਲਾਂ ਮਾਰੋਗੇ, ਪਤਾ ਨਹੀਂ ਲੱਗਣਾ ਕਿੱਧਰ ਨੂੰ ਜਾਂਦੇ ਹੋ।
ਕੁੱਦੋਗੇ,
ਪੂਰੀ ਤਾਕਤ ਲੱਗਦਾ ਹੁੰਦਾ ਇਹ ਚ ਇੰਨੀ ਤਾਕਤ ਨਹੀਂ, ਹਜੇ ਨਵੇਂ ਹੀ ਜੰਮੇ ਆ, ਉੱਠ ਨਹੀਂ ਸਕਦੇ, ਪਰ ਜਦੋਂ ਉੱਠਦੇ ਆ ਨਾ ਵੇ ਮਾਲਕ ਤੋਂ ਫੜ ਨਹੀਂ ਹੁੰਦੇ, ਪਤਾ ਲੱਗਦਾ ਇਹ ਚ ਜ਼ੋਰ ਕਿੰਨਾ ਆ ਗਿਆ।
ਉਹਦਾ ਧਿਆਨ ਰੱਖਿਆ ਜਾਂਦਾ, ਬਾੜੇ ਦੇ ਵੱਛਿਆਂ ਦਾ ਧਿਆਨ ਰੱਖਿਆ ਜਾਂਦਾ, ਹਰ ਪਾਸੋਂ ਉਹਨੂੰ ਸੁਰੱਖਿਆ 'ਚ ਰੱਖਿਆ ਜਾਂਦਾ ਔਰ ਸਪੈਸ਼ਲ ਡਿਊਟੀ ਲਾਈ ਜਾਂਦੀ ਹੈ। ਇਹਨੂੰ ਦਿਹਾੜੀ 'ਚ ਇੱਕ ਕਿਲੋ ਦੁੱਧ ਪਿਲਾਇਆ ਹੋਣਾ ਚਾਹੀਦਾ, ਇਹਨੂੰ ਤਕੜਾ ਕਰਨਾ ਹੈ। ਇਸੇ ਤਰ੍ਹਾਂ ਪਰਮੇਸ਼ਰ ਧਰਤੀ ਦੀ ਡਿਊਟੀ ਲਾਉਂਦਾ ਹੈ, ਇਹ ਮੇਰੇ ਲੋਕ ਹੈ, ਇਹਨਾਂ ਦੀ ਪ੍ਰਿਤਪਾਲ ਕਰੀ, ਇਹਨਾਂ ਦੇ ਖਾਣ ਨੂੰ ਦੇਈ, ਇਹਨਾਂ ਦੀ ਸ਼ਾਂਤੀ 'ਚ ਰੱਖੀ ਤੇ ਜੋ ਇਹ ਚਾਹਣ ਕਰੀ ਜਾਈ ਇਹਨਾਂ ਦੇ ਲਈ। ਪਰਮੇਸ਼ਰ ਧਰਤੀ ਨੂੰ ਹੁਕਮ ਦਿੰਦੇ ਆ ਸਾਡੇ ਵਾਸਤੇ। ਤੇ ਸਾਡੇ ਲਈ ਧਰਤੀ ਸ਼ਰਾਫਤ ਨਹੀਂ ਹੈ, ਸਾਡੇ ਲਈ ਧਰਤੀ ਬਲੈਸ ਕੀਤੀ ਗਈ ਹੈ। ਬੋਲੋ ਯਿਸੂ ਮਸੀਹ ਦੇ ਨਾਮ ਵਿੱਚ ਆਮੀਨ।
ਆਮੀਨ।
ਬੋਲੋ, ਧਰਤੀ ਮੇਰੇ ਲਈ ਬਲੈਸ ਕੀਤੀ ਗਈ ਹੈ,
ਧਰਤੀ ਮੇਰੇ ਲਈ ਬਲੈਸ ਕੀਤੀ ਗਈ ਹੈ।
ਧਰਤੀ ਮੇਰੇ ਲਈ ਬਲੈਸ ਕੀਤੀ ਗਈ ਹੈ, ਧਰਤੀ ਮੇਰੇ ਲਈ ਬਲੈਸ ਕੀਤੀ ਗਈ ਹੈ, ਧਰਤੀ ਮੇਰੇ ਲਈ ਬਲੈਸ ਕੀਤੀ ਗਈ ਹੈ।
ਧਰਤੀ ਮੇਰੇ ਲਈ ਬਲੈਸ ਕੀਤੀ ਗਈ ਹੈ। ਧਰਤੀ ਮੇਰੇ ਲਈ ਬਲੈਸ ਧਰਤੀ ਮੇਰੇ ਲਈ ਬਲੈਸ ਕੀਤੀ ਗਈ ਹੈ।
ਆਮੀਨ।
ਆਮੀਨ।
ਰੌਲਾ ਪਾਉਣਾ ਪੈਂਦਾ ਹੁੰਦਾ। ਕਦੀ ਮੈਚ ਦੇਖਣ ਗਏ ਹੋ? ਹਾਂ, ਮੇਰੀ ਸਭ ਤੋਂ ਪਿਆਰੀ ਖੇਡ ਕਬੱਡੀ ਹੈ। ਮੈਂ ਬਹੁਤ ਵਾਰੀ ਕਬੱਡੀ ਦੇਖਣ ਜਾਂਦਾ ਰਿਹਾ, ਚੋਰੀ ਵੀ ਜਾਂਦੇ ਰਹੇ, ਸਾਹਮਣੇ ਵੀ ਜਾਂਦੇ ਰਹੇ, ਹੁਣ ਨਹੀਂ ਜਾ ਹੁੰਦਾ। ਜਦੋਂ ਕਬੱਡੀ ਖੇਡੀ ਜਾਂਦੀ ਸੀ, ਘਰ ਆ ਕੇ ਇੱਕ ਇੱਕ ਦਿਹਾੜੀ ਸਾਡੇ ਕੋਲ ਬੋਲ ਨਹੀਂ ਹੁੰਦਾ ਸੀ, ਇੰਨਾ ਰੌਲਾ ਪਾਉਂਦੇ ਹੁੰਦੇ ਸੀ। ਕਿਉਂਕਿ ਜਿਹਦੇ ਨਾਲ ਤੁਸੀਂ ਪਿਆਰ ਕਰਦੇ ਆ ਨਾ, ਉਹਦੇ ਪਿਆਰ ਦੇ ਨਤੀਜੇ ਆਉਣੇ ਚਾਹੀਦੇ ਹੁੰਦੇ ਆ। ਤੁਸੀਂ ਤਾਂ ਏਦਾਂ ਬੈਠੇ ਬੋਲਦੇ ਹੀ ਨਹੀਂ, ਪਰਮੇਸ਼ਵਰ ਦੇ ਮਹਿਮਾ ਲਈ ਨਹੀਂ ਬੋਲਦੇ, ਤਾਰੀਫ ਜਿਹੜੀ ਪਰਮੇਸ਼ਵਰ ਦੇ ਅੱਗੇ ਕਰਨੀ ਉਹ ਲਈ ਨਹੀਂ ਬੋਲਦੇ, ਆਪਣੀਆਂ ਚੀਜ਼ਾਂ ਦੀਆਂ ਘੋਸ਼ਣਾਵਾਂ ਕਰਨ ਲਈ ਬੋਲਦੇ ਨਹੀਂ। ਏਦਾਂ ਨਹੀਂ ਪਤਾ ਲੱਗਣਾ, ਉਦਾਂ ਹੀ ਪਤਾ ਲੱਗ ਜਾਂਦਾ ਘਰਦਿਆਂ ਨੂੰ ਕਿੱਥੋਂ ਮੈਚ ਦੇਖ ਕੇ ਆਏ ਆ, ਜਦੋਂ ਆਵਾਜ਼ ਨਹੀਂ ਨਿਕਲਣੀ। ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਆਰ, ਜਿਹੜੀ ਚੀਜ਼ ਨਾਲ ਪਿਆਰ ਹੈ ਨਾ, ਉਹਦੀਆਂ ਨਿਸ਼ਾਨੀਆਂ ਸਾਹਮਣੇ ਆਉਣੀਆਂ ਵੀ ਵਾਕਿਆ ਹੀ ਪਿਆਰ ਕਰਦੇ ਹਾਂ ਅਸੀਂ ਪ੍ਰਭੂ ਦੇ ਨਾਲ। ਤੇ ਜੇ ਤੁਸੀਂ ਪ੍ਰਭੂ ਨਾਲ ਪਿਆਰ ਕਰੋਗੇ ਨਾ, ਆਟੋਮੈਟਿਕ ਇੰਨੀਆਂ ਬਰਕਤਾਂ ਖੋਲ ਦੇਗਾ। ਕਹਿੰਦਾ ਮੈਂ ਇੰਨੀਆਂ ਬਰਕਤਾਂ ਦੇਵਾਂਗਾ, ਤੁਹਾਡੇ ਰੱਖਣ ਲਈ ਜਗ੍ਹਾ ਨਹੀਂ। ਉੱਥੇ ਤਾਂ ਜਗ੍ਹਾ ਖਾਲੀ ਖਾਲੀ ਪਈ ਆ। ਕਹਿੰਦੇ ਜੀ ਆਹ ਵੀ ਖਾਲੀ ਆ ਜੀ, ਇੱਥੇ ਸਮਾਨ ਨਹੀਂ ਆਇਆ, ਆਹ ਵੀ ਖਾਲੀ ਆ ਜੀ, ਕੰਨ ਵੀ ਖਾਲੀ ਆ, ਗਲਾ ਵੀ ਖਾਲੀ ਆ, ਉਂਗਲੀ ਵੀ ਖਾਲੀ ਆ, ਹਜੇ ਤਾਂ ਸਮਾਨ ਆਉਣ ਵਾਲਾ। ਮੈਂ ਕਹਿਣਾ ਚਾਹਣਾ, ਜਿੱਦਣ ਤੁਸੀਂ ਪਰਮੇਸ਼ਵਰ ਨਾਲ ਉਹ ਪਿਆਰ ਕਰ ਲਿਆ, ਚੀਕਾਂ ਮਾਰਨ ਵਾਲਾ, ਰੌਲਾ ਪਾਉਣ ਵਾਲਾ, ਹੈ ਕੋਈ ਤੁਹਾਨੂੰ ਕੀ ਕਹੂਗਾ ਕੋਈ ਫਰਕ ਨਹੀਂ ਪੈਂਦਾ। ਐਦਾਂ ਹੱਥ ਰੱਖ ਕੇ ਤੇ ਫੇਰ ਪੁਕਾਰਦੇ ਯਹੋਵਾ, ਹੈ ਕੋਈ ਫਰਕ ਨਹੀਂ ਪੈਂਦਾ। ਜਦੋਂ ਤੁਹਾਡੀਆਂ ਚੀਕਾਂ ਵੈਰੀ ਕਢਾਉਂਦਾ ਹੈ, ਫੇਰ ਤੁਸੀਂ ਰੌਲਾ ਪਾਉਂਦੇ ਆ। ਇਸ ਤੋਂ ਚੰਗੀ ਗੱਲ ਹੈ ਕਿ ਵੈਰੀ ਨੂੰ ਮੌਕਾ ਨਾ ਮਿਲੇ, ਤੁਸੀਂ ਪਹਿਲਾਂ ਹੀ ਇੰਨੇ ਦਲੇਰ ਬਣ ਜਾਓ, ਯਹੋਵਾ ਲਈ ਇੰਨੀਆਂ ਚੀਕਾਂ ਮਾਰੋਗੇ, ਉਹ ਡਰਦਾ ਲਾਗੇ ਹੀ ਨਾ ਆਵੇ।
ਆਮੀਨ।
ਪੜ੍ਹ ਵੀ ਕੀ ਲਿਖਿਆ। ਹਾਂ,
ਇਸਹਾਕ ਅਤੇ ਯਾਕੂਬ ਨਾਲ ਖਾਧੀ ਸੀ ਲਿਆਵੇਗਾ, ਨਾਲੇ ਵੱਡੇ ਅਤੇ ਚੰਗੇ ਸ਼ਹਿਰ ਦੇਵੇਗਾ।
ਹੂੰ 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 ਆਹਾ ਆਹਾ, ਵੱਡੇ ਸ਼ਹਿਰ। ਅੱਜ ਤਮੰਨਾ ਕਿਉਂ ਹੈ ਵੱਡੇ ਸ਼ਹਿਰਾਂ ਦੀ? ਹੈਲੋ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਹੈ। ਅਸੀਂ ਕੀ ਕਹਿੰਦੇ ਆ? ਅਸੀਂ ਕਿਸੇ ਵੱਡੇ ਮੁਲਕ ਨੂੰ ਜਾਣਾ, ਪਾਸਟਰ ਜੀ ਵੱਡੀ ਸਾਰੀ ਪ੍ਰਾਰਥਨਾ ਕਰ ਦਿਓ। ਵੱਡੇ ਮੁਲਕ ਕਿਉਂ ਚੁਆਇਸ ਕਰਦੇ ਆ ਅਸੀਂ? ਕਿਉਂਕਿ ਪਰਮੇਸ਼ਵਰ ਨੇ ਪਹਿਲਾਂ ਹੀ ਆਪਣੇ ਵਚਨ ਦੇ ਵਿੱਚ ਵਾਅਦਾ ਕੀਤਾ, ਮੈਂ ਤੁਹਾਨੂੰ ਕੀ ਦੇਵਾਂਗਾ?
ਵੱਡੇ ਅਤੇ ਚੰਗੇ ਸ਼ਹਿਰ ਦੇਵਾਂਗਾ, ਚੰਗੇ ਸ਼ਹਿਰ ਦੇਵਾਂਗਾ।
ਵੱਡੇ ਤੇ ਹੈਲੋ, ਕੋਈ ਹੈ ਇੱਥੇ? ਵੱਡੇ ਤੇ ਕਿਹਨੂੰ ਕਿਹਨੂੰ ਚਾਹੀਦੇ ਆ ਵੱਡੇ ਤੇ ਚੰਗੇ ਸ਼ਹਿਰ? Praise the Lord. ਕਹਿੰਦੇ ਵੱਡੀ ਭੂਆ ਤੁਹਾਨੂੰ ਪਤਾ ਸਾਡੀ ਚੰਡੀਗੜ੍ਹ ਰਹਿੰਦੀ ਆ, ਵੱਡੇ ਸ਼ਹਿਰ। ਛੋਟੀ ਭੂਆ ਮਾਡਲ ਟਾਊਨ ਰਹਿੰਦੀ ਆ ਜਲੰਧਰ। ਵੱਡੇ ਸ਼ਹਿਰ, ਵਧੀਆ ਜਗ੍ਹਾ, ਪ੍ਰਾਈਮ ਲੋਕੇਸ਼ਨ, ਵੱਡੇ ਸ਼ਹਿਰ। ਕਿੱਥੇ ਜਾਣਾ? ਕੈਨੇਡਾ ਜਾਣਾ। ਹਾਂ, ਕਿੱਥੇ ਜਾਣਾ? ਅਮਰੀਕਾ। ਕਿੱਥੇ ਜਾਣਾ? ਵਧੀਆ ਵੱਡੇ ਸ਼ਹਿਰਾਂ ਦੇ ਨਾਂ ਅਸੀਂ ਲੈਂਦੇ ਆ, ਕਿਉਂਕਿ ਬਾਈਬਲ ਵਿੱਚ ਲਿਖਿਆ ਆ। ਇਸੇ ਕਰਕੇ ਇਨਸਾਨ ਦੀ ਅੱਜ ਤਮੰਨਾ ਆ ਵੱਡੇ ਸ਼ਹਿਰਾਂ ਨੂੰ ਜਾਣ ਦੀ। ਪਰ ਜਿੱਦਾਂ ਡੋਂਕਿਆਂ ਦੇ ਰਾਹੀਂ ਤੁਸੀਂ ਵੱਡੇ ਸ਼ਹਿਰਾਂ ਨੂੰ ਜਾਣਾ ਚਾਹੁੰਦੇ ਆ, ਉਹਦੇ ਵਿੱਚ ਆਸ਼ੀਸ਼ ਨਹੀਂ ਹੈ। ਅਗਰ ਵਚਨ ਦੇ ਰਾਹੀਂ ਜਾਣਾ ਚਾਹੋ ਤੇ ਪਰਮੇਸ਼ਰ ਤੁਹਾਨੂੰ ਬਿਜ਼ਨਸ ਕਲਾਸਾਂ ਦੇ ਵਿੱਚ ਲੈ ਕੇ ਜਾਏਗਾ। ਹਾਲੇਲੂਇਆ। ਉਹ ਵੱਡੇ ਸ਼ਹਿਰਾਂ ਵਿੱਚ ਇਵੇਂ ਵੜਨ ਦੀ ਪਰਮਿਸ਼ਨ ਨਹੀਂ ਦਿੰਦਾ। ਵਚਨ ਦੇ ਵਿੱਚ ਲਿਖਿਆ, ਜਦੋਂ ਅਦਨ ਦੇ ਬਾਗ ਦੇ ਅੰਦਰੋਂ ਪਰਮੇਸ਼ਵਰ ਨੇ ਆਦਮ ਤੇ ਹਵਾ ਨੂੰ ਕੱਢ ਦਿੱਤਾ, ਤੇ ਫਿਰ ਉਹਨੇ ਇੱਕ ਚੌ ਪਾਸੇ ਘੁੰਮਣ ਵਾਲਾ ਖੰਡਾ ਲਾਤਾ ਤਾਂ ਕਿ ਆਦਮ ਤੇ ਈਵ ਦੁਬਾਰਾ ਅਦਨ ਦੇ ਬਾਗ ਦੇ ਵਿੱਚ ਐਂਟਰੀ ਨਾ ਕਰ ਸਕਣ। ਪਰਮੇਸ਼ਵਰ ਜਿਹਨੂੰ ਕੱਢ ਦਿੰਦਾ ਹੈ, ਉਹਨੂੰ ਮੁੜ ਕੇ ਵੜਨ ਨਹੀਂ ਦਿੰਦਾ। ਵੜਨ ਲਈ ਦੂਸਰਾ ਰਸਤਾ ਅਪਣਾਉਣਾ ਪਏਗਾ। ਅੱਜ ਬਹੁਤ ਸਾਰੇ ਲੋਕ ਦੂਜਾ ਰਸਤਾ ਅਪਣਾ ਰਹੇ ਆ। ਕੋਈ ਪਾਸਪੋਰਟ ਗਲਤ ਬਣਾ ਰਿਹਾ, ਕੋਈ ਡਾਕੂਮੈਂਟ ਗਲਤ ਬਣਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਤਾਰਾਂ ਟੱਪ ਰਿਹਾ, ਕੋਈ ਡੋਂਕੀ ਲਾ ਰਿਹਾ, ਕੋਈ ਆਹ ਕਰ ਰਿਹਾ, ਕੋਈ ਉਹ ਕਰ ਰਿਹਾ। ਕੀ ਕਰਨ ਲਈ? ਵੱਡੇ ਤੇ ਚੰਗੇ, ਬੋਲੋ ਤਾਂ ਸਹੀ ਹੁਣ, ਵੱਡੇ ਤੇ ਚੰਗੇ ਸ਼ਹਿਰਾਂ ਵਿੱਚ ਜਾਣ ਲਈ।
ਸ਼ਹਿਰ
ਪਰ ਬਾਈਬਲ ਕਹਿੰਦਾ ਹੈ ਪਰਮੇਸ਼ਵਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਹੈ। ਬੋਲੋ ਉੱਚੀ ਆਵਾਜ਼ 'ਚ ਬੋਲੋ।
ਵਾਅਦਾ ਕੀਤਾ, ਵਾਅਦਾ।
ਹਾਲੇਲੂਇਆ।
ਹਾਲੇਲੂਇਆ।
ਜਦੋਂ ਤੁਸੀਂ ਬੋਲਦੇ ਆ ਨਾ, ਤੁਹਾਡੇ ਬੋਲਣ ਦੇ ਨਾਲ ਫਾਇਦਾ ਤੁਹਾਨੂੰ ਹੋਣਾ ਆ। ਤੇ ਮੈਂ ਚਾਹੁੰਦਾ ਆ ਫਾਇਦਾ ਸਾਰਾ ਮੈਨੂੰ ਨਾ ਹੋਵੇ, ਤੁਹਾਨੂੰ ਵੀ ਹੋ ਜਾਵੇ। ਹਾਲੇਲੂਇਆ। ਮੈਂ ਦੇਖੋ, ਮੇਰੀ ਜੁਰਤ ਦੇਖੋ, ਮੈਂ ਇਕੱਲਾ ਬੋਲਦੇ ਨਹੀਂ, ਮੈਂ ਮਾਈਕ 'ਚ ਬੋਲਣ ਡਿਆ। ਮੈਨੂੰ ਤਾਂ ਆਸ਼ੀਸ਼ ਮਿਲੂਗੀ, ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਹੈ, ਜਦ ਤੁਸੀਂ ਵਚਨਾਂ ਨੂੰ ਉਚਾਰੋਗੇ, ਇਹ ਤੁਹਾਡੇ ਜੀਵਨ ਦੇ ਅੰਦਰ ਕੀ ਕਰਨਗੇ? ਕੰਮ ਕਰਨਗੇ। ਤੇ ਜੇ ਤੁਸੀਂ ਬੋਲੋਗੇ, ਤੁਹਾਡੇ ਜੀਵਨਾਂ ਦੇ ਅੰਦਰ ਵੀ ਕੀ ਕਰਨਗੇ? ਕੰਮ ਕਰਨਗੇ। ਮਸੀਹ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਵਚਨ ਕੰਮ ਕਰਦਾ ਹੈ। ਵਚਨ ਬੋਲਣਾ ਸਿੱਖੋ, ਵਚਨ ਪੜ੍ਹਨਾ ਸਿੱਖੋ, ਵਚਨ ਨਾਲ ਜੁੜਨਾ ਸਿੱਖੋ। ਕੰਮ ਕਿਹਨੇ ਕਰਨਾ ਹੈ? ਹੈਲੋ, ਵਚਨ ਨੇ। ਕੰਮ ਕਿਹਨੇ ਕਰਨਾ ਹੈ? ਵਚਨ ਨੇ ਕੰਮ ਕਰਨਾ। ਕਿੰਨੇ ਭੈਣਾਂ ਭਰਾਵਾਂ ਨੇ ਬਪਤਿਸਮੇ ਨਹੀਂ ਲਏ? ਹੱਥ ਖੜੇ ਕਰੋ ਜਿਨ੍ਹਾਂ ਨੇ ਬਪਤਿਸਮਾ ਨਹੀਂ ਲਿਆ। ਥੋੜਾ ਜਿਹਾ ਉੱਚਾ ਕਰ ਦਿਓ, ਮੈਨੂੰ ਤਾਂ ਦਿਸ ਪਏ, ਦੂਜੇ ਦੀ ਕੱਛ 'ਚ ਦੇਈ ਜਾਂਦੇ। ਮੈਂ ਕਹਿਣਾ ਚਾਹੁੰਦਾ, ਐਤਵਾਰ ਲਾਸਟ ਸੰਡੇ ਬਪਤਿਸਮੇ ਹੋਣਗੇ। ਆਪਣੇ ਬਸਤਰ ਲੈ ਕੇ ਆਓ, ਬਪਤਿਸਮਾ ਲਓ, ਕਿਉਂਕਿ ਪਾਪਾਂ ਦੀ ਮੈਲ ਨੂੰ ਲਾਹੁਣਾ ਬਹੁਤ ਜ਼ਰੂਰੀ ਹੈ। ਪਾਪਾਂ ਦੀ ਮੈਲ ਲੈ ਕੇ ਤੁਸੀਂ ਵੱਡੇ ਨਵੇਂ ਸ਼ਹਿਰ ਤੇ ਵਾਅਦਿਆਂ ਵਾਲੀ ਧਰਤੀ ਤੇ ਪ੍ਰਵੇਸ਼ ਨਹੀਂ ਕਰ ਸਕਦੇ। ਇਹ ਪਰਮੇਸ਼ਵਰ ਦਾ ਹੁਕਮ ਹੈ, ਮੈਨੂੰ ਸਿਖਾਉਣ ਵਾਸਤੇ ਭੇਜਿਆ ਗਿਆ ਹੈ। ਇਹ ਮੇਰੀ ਜ਼ਿੰਮੇਵਾਰੀ ਹੈ ਮੈਂ ਤੁਹਾਨੂੰ ਦੱਸਾਂ ਕਿ ਜੇ ਵਾਅਦਿਆਂ ਦੀ ਧਰਤੀ ਤੇ ਜਾਣਾ, ਕਰਨਾ ਕੀ ਹੈ, ਕਿਵੇਂ ਵਾਅਦਿਆਂ ਦੀ ਧਰਤੀ ਤੇ ਅਸੀਂ ਜਾ ਸਕਦੇ ਹਾਂ। ਅਗਲੀ ਗੱਲ।
ਨਾਲੇ ਵੱਡੇ ਅਤੇ ਚੰਗੇ ਸ਼ਹਿਰ ਦੇਵੇਗਾ।
ਵਾਹ, ਨਾਲੇ ਵੱਡੇ ਨਾਲੇ ਚੰਗੇ, ਨਾਲੇ ਵੱਡੇ ਨਾਲੇ ਹਾਂ, ਐਦਾਂ ਪਤਾ ਲੱਗੇ ਬੰਦੇ ਨੇ ਵਚਨ ਪੜਿਆ ਆ, ਅੰਦਰੋਂ ਨਿਕਲਦਾ ਉਛਲ ਉਛਲ ਕੇ, ਛਾਲਾਂ ਮਾਰ ਮਾਰ ਕੇ ਨਿਕਲ ਰਿਹਾ।
ਚੰਗੇ।
ਤੁਸੀਂ ਕਹੋ ਤਾਂ। ਹਾਂ, ਕਈ ਬੋਲਦੇ ਨਹੀਂ ਪਰ ਮੂੰਹ ਚੋਂ ਪਾਣੀ ਆ ਰਿਹਾ ਉਹਨਾਂ ਦੇ, ਕਿਉਂਕਿ ਬੜੇ ਲੰਮੇ ਸਮੇਂ ਤੋਂ ਟਰਾਈ ਕੀਤੀ ਹੈ ਤੇ ਉਹਨਾਂ ਨੇ ਕਿਹਾ ਚੱਕ ਰਿਜੈਕਟ, ਚੱਕ ਰਿਜੈਕਟ, ਚੱਕ ਰਿਜੈਕਟ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਪਰਮੇਸ਼ਰ ਦੇ ਵਚਨ ਨਾਲ ਪਿਆਰ ਕਰੋ ਨਾ, ਚੱਕ ਸਿਲੈਕਟ, ਚੱਕ ਸਿਲੈਕਟ, ਚੱਕ ਸਿਲੈਕਟ। ਹਾਲੇਲੂਇਆ।
ਹਾਲੇਲੂਇਆ।
ਕਿਹੜੇ ਸ਼ਹਿਰ? ਨਾਲੇ ਵੱਡੇ ਨਾਲੇ ਚੰਗੇ, ਨਾਲੇ ਵੱਡੇ ਨਾਲੇ ਹਾਲੇਲੂਇਆ।
ਚੰਗੇ।
ਨਾਲੇ ਬਰਕਤਾਂ ਦੇ ਸ਼ਹਿਰ।